ਲੱਭਾ ਖਰੀਦੂਗਾ ਵੀ ਅੱਜ, ਵੇਖਦੇ ਆ ਕਿੰਨੀ ਕੁ ਬੋਲੀ ਲਾਉਂਦਾ ਹੈ ਲੱਭਿਆ। ਫੁੱਲ ਲਾਉਣਾ ਕੰਮ ਖਿੱਚ ਕੇ।
ਲਾਵਾਂਗੇ, ਲਾਵਾਂਗੇ ਖਿੱਚ ਕੇ।
ਉਹ ਆਹ ਹੈਗਾ ਵੇਟ 22 25 ਬਿਨਾਂ ਬੈੱਡ ਤੋਂ। ਹਾਂਜੀ, ਤੇ ਅੱਜ ਆਪਣੇ ਪਿੰਡ ਸਰਕਾਰੀ ਸੁਸਾਇਟੀ ਦੇ ਵਿੱਚ ਪਿੰਡ ਭਲੂਰ ਬੋਲੀ ਹੋਣੀ ਸਟਾਰਟ ਹੋਣ ਲੱਗੀ ਆ ਟਰਾਲੇ ਦੀ ਤੇ ਰੋਟਾਵੇਟਰ ਦੀ, ਤੇ ਕਾਫੀ ਜ਼ਿਆਦਾ ਖਰੀਦਦਾਰ ਆਏ ਹੋਏ ਆ। ਦੇਖਦੇ ਆ ਵੀ ਅੱਜ ਕੌਣ ਲੈ ਕੇ ਜਾਂਦਾ ਟਰਾਲਾ ਤੇ ਰੋਟਾਵੇਟਰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਤੇ ਬੋਲੀ ਸ਼ੁਰੂ ਹੋਣ ਲੱਗੀ ਆ ਤੇ ਪਹਿਲਾਂ ਸਟਾਰਟ ਹੋਊਗੀ ਰੋਟਾਵੇਟਰ ਦੀ ਬੋਲੀ, ਤੇ ਸਿਕਿਉਰਿਟੀ ਭਰਨ ਵਾਲੇ ਵੀਰ ਹੁਣ ਸਿਕਿਉਰਿਟੀ ਭਰਨਗੇ ਜਿਨ੍ਹਾਂ ਨੇ ਵੀ ਬੋਲੀ ਲਾਉਣੀ ਆ। ਤੇ ਆ ਵੀਰ ਸਿਕਿਉਰਿਟੀ ਭਰਨ ਲੱਗੇ ਆ ਤੇ ਦੇਖਦੇ ਆ ਵੀ ਅੱਜ ਰੋਟਾਵੇਟਰ ਕਿਹਦੇ ਹਿੱਸੇ ਆਉਂਦਾ। ਤੇ ਸਾਰੇ ਵੀਰ ਸਿਕਿਉਰਿਟੀ ਭਰ ਰਹੇ ਨੇ ਆਪੋ ਆਪਣੀ। 5000 ਰੁਪਈਆ ਸਿਕਿਉਰਿਟੀ ਫੀਸ ਪਹਿਲਾਂ ਜਮ੍ਹਾਂ ਕਰਾਉਣੀ ਪੈਂਦੀ ਆ।
ਫਿਕਸ ਕੀਤੀ ਆ, ਉਹਦੇ ਵਾਸਤੇ ਜੇ ਕੋਈ ਬੋਲੀ ਦੇਣਾ ਚਾਹੁੰਦਾ, ਸਿਕਿਉਰਿਟੀ ਦੇ ਸਕਦਾ। ਉਹ ਮਗਰ ਖੜੇ ਹਰੇ ਇਹ ਟਰਾਲੇ ਵਾਲੇ ਹੈ ਜੀ। ਹੋਰ ਕੋਈ ਚਾਹਵਾਨ? ਹੋਰ ਕੋਈ ਹੈਗਾ ਚਾਹਵਾਨ? ਹੋਰ ਕੀ ਹੈਗਾ ਬਈ ਚਾਹਵਾਨ? ਦੇ ਸਕਦਾ, ਜਿਹਨੇ ਸਿਕਿਉਰਿਟੀ ਜਮ੍ਹਾਂ ਕਰਾਈ ਉਹੀ ਬੋਲੀ ਦੇ ਸਕਦਾ ਜੀ। ਬਾਅਦ ਚ ਉਹਨਾਂ ਕਿਸੇ ਕੋਈ ਮੌਕਾ ਨਹੀਂ ਦਿੱਤਾ। ਠੀਕ ਹੈ ਜੀ। ਹੋਰ ਕੋਈ ਚਾਹਵਾਨ ਹੈ ਜੀ? ਹੈਗਾ ਜੀ ਹੋਰ ਕੋਈ ਚਾਹਵਾਨ? ਹਾਂਜੀ, ਕਰ ਲਓ ਰਾਇ, ਜਲਦੀ ਕਰ ਲਓ ਜਿਹੜੀ ਹੈਗੀ ਆ।
ਦੇਖਦੇ ਆ ਬੰਦਿਆਂ ਦਾ ਇਹਨਾਂ ਦਾ ਮੂਡ ਬਣਦਾ ਕਿ ਨਹੀਂ। ਭਰਦੇ ਆ ਸਿਕਿਉਰਿਟੀ। ਸਿਕਿਉਰਿਟੀ ਹੈਗੀ 5000।
ਅੱਛਾ ਜੀ।
ਚਲੋ ਭਰੋ, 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 ਰਾਇ ਨਾ ਬਾਹਲੀ ਕਰੋ।
ਹੁਣ ਹੋਰ ਕੋਈ ਕਿ ਸ਼ੁਰੂ ਕਰਾ ਦਈਏ ਬੋਲੀ? ਲਿਖ ਲਈਏ ਜੀ ਤੁਹਾਡਾ ਨਾਮ? ਲਿਖੋ ਵੀ 25,000। ਕਰਮਜੀਤ ਸਿੰਘ। ਕਰਮਜੀਤ ਸਿੰਘ, 25,000 ਰੁਪਏ। ਗੁਰਤੇਜ ਜੀ, 25,000 ਤੋਂ ਉੱਪਰ। 25,500 ਲਿਖੋ ਗੁਰਤੇਜ ਜੀ। ਕੋਈ ਗੱਲ ਨਹੀਂ। 25,500 ਕਰਮਜੀਤ ਜੀ। 26 ਲਿਖੋ ਜੀ। ਕਰਮਜੀਤ ਸਿੰਘ 26, ਗੁਰਤੇਜ ਸਿੰਘ 26,500। 26,500 ਤੋਂ ਉੱਪਰ ਜੀ। 27 ਕਰ ਲਓ ਜੀ। ਕਰਮਜੀਤ ਸਿੰਘ 27। ਚੱਲੀ ਛੱਡਾ ਛੱਡ ਲਈ ਪਹਿਲਾਂ, ਠੀਕ ਚੱਲ। 27 ਲਿਖ ਲਓ। 27,000 ਜੀ। 28,000 ਲਿਖੋ ਜੀ। 28,000 ਜੀ। 29,000 ਜੀ। 30,000 ਜੀ। ਸਰਦਾਰ ਜੀ, 30,000 ਜੀ। 32, 32,000 ਲਿਖੋ ਜੀ। 32, 33, 33,000 ਜੀ।
33 ਜੀ।
34।
34,000 ਜੀ।
35।
35,000 ਲਿਖੋ ਜੀ। 35 ਜੀ ਸਰਦਾਰ ਜੀ, 35।
36।
36,000। 36,000 ਜੀ।
37।
37,000 ਜੀ।
37.5।
37,500।
38।
38,000 ਲਿਖੋ ਜੀ। 38,000 ਜੀ।
ਪੂਰਾ 39।
40?
39।
39 ਲਿਖੋ ਜੀ, 39,000 ਜੀ। 39,000 ਜੀ।
ਕਰ ਲਾ ਸਿੱਧਾ ਹੀ ਫਿਰ।
40 ਜੀ, 40 ਲਿਖੋ ਜੀ।
40,500।
40,500 ਲਿਖੋ ਜੀ। 41,500 ਲਿਖੋ ਜੀ, 41,500 ਜੀ। ਅਗਲੇ ਵਿੱਚ ਆ ਜਾ। 41,500 ਜੀ।
ਬਹੁਤ ਚੰਗਾ, ਧੰਨਵਾਦ।
42,000 ਜੀ।
ਦੇ ਵਿੱਚ ਬਿਨਾਂ ਸਿਕਿਉਰਿਟੀ।
42,000 ਜੀ, 42,000।
42
42,000 ਜੀ। 42,000 ਨਹੀਂ ਲਾਉਣੀ ਇਸ ਤੋਂ ਬਾਅਦ? ਠੀਕ ਹੈ ਜੀ, 42,000 ਤੇ ਸਹੀ ਲਾਈ। ਆ ਜਾਓ ਜੀ, ਸਾਈਨ ਕਰੋ ਜੀ ਆ ਕੇ। ਜੀ ਆ ਜਾਓ। 10,000 ਰੁਪਏ ਸਿਕਿਉਰਿਟੀ ਹੈ, ਘੱਟੋ ਘੱਟ ਕੀਮਤ ਟਰਾਲੇ ਦੀ 1,70,000 ਮਿੱਥੀ ਗਈ ਹੈ ਜੀ। 1,70,000 ਤੋਂ ਬੋਲੀ ਸ਼ੁਰੂ ਕੀਤੀ ਜਾਣੀ ਹੈ ਜੀ। ਘੱਟੋ ਘੱਟ ਜਿਹੜੀ ਕੀਮਤ ਆ 1,70,000 ਹੋਊਗੀ, ਉਹਦੇ ਲਈ 10,000 ਸਿਕਿਉਰਿਟੀ ਘੱਟੋ ਘੱਟ ਹੈ ਜੀ। ਜਿਹਨੇ ਬੋਲੀ ਲਗਾਉਣੀ ਆ, ਸਿਕਿਉਰਿਟੀ ਦੇ ਸਕਦਾ ਜੀ ਆ ਕੇ। ਉਹ ਤਾਂ 5,000 ਉਹਨਾਂ ਨੂੰ ਸਾਈਨ ਕਰਾ ਕੇ ਮੋੜ ਹੀ ਦੇਣਾ। ਕਿ ਉਹਨਾਂ ਨੇ ਟਰਾਲੇ ਦੀ ਵੀ ਲਾਉਣੀ ਹੈ? ਟਰਾਲੇ ਦੀ ਗੱਲ। ਉਹ ਗੁਰਤੇਜ ਸਿੰਘ ਦੀ ਸਿਕਿਉਰਿਟੀ। 1,70,000 ਸ਼ੁਰੂ ਹੋਈ ਹੈ ਜੀ ਬੋਲੀ। 1,71 ਜੀ। ਨੈਬ ਸਿੰਘ 71 ਜੀ। 1,71 ਜੀ। 1,71 ਜੀ, 1,71। 1,71,500 ਜੀ। 1,72 ਜੀ। 1,72 ਲਿਖੋ। 1,72 ਜੀ। 1,72,500 ਜੀ। 1,72,500 ਤੋਂ ਅੱਗੇ ਜੀ।
75,000।
1,75 ਲਿਖੋ ਜੀ, ਉਹਨਾਂ ਨਾਲ ਲਿਖ ਲਓ ਨਾਲ। ਖੁਸ਼ਪਿੰਦਰ ਸਿੰਘ 1,75 ਜੀ। 1,75 ਤੋਂ ਉੱਪਰ ਜੀ।
500 ਆਪਣਾ।
1,75,500 ਉੱਤੇ ਪਾ ਲਓ ਜੀ। 1,75,500 ਜੀ।
500।
1,76 ਕਰ ਦਿਓ ਜੀ। 1,77 ਕਰ ਦਿਓ ਜੀ। 1,77 ਜੀ। 1,77,500। ਆ ਨਾਲ ਲਿਖ ਲਓ ਇਹਨਾਂ ਦਾ। ਨੈਬ ਸਿੰਘ 1,77,500 ਜੀ। 1,78 ਲਿਖ ਲਓ ਜੀ। 1,78 ਜੀ। 1,78,500। 1,78,500 ਜੀ। 1,78,500 ਜੀ। ਦੱਸੋ ਜੀ, ਦੱਸੋ, 1,78,500 ਜੀ।
179 ਜੀ, 1,79,000 ਜੀ। 180 ਜੀ, 180 ਲਿਖੋ। 180 ਖੁਸ਼ਪਿੰਦਰ ਸਿੰਘ, 180 ਜੀ, 180 ਜੀ। 80 500 ਲਿਖੋ ਜੀ, 180 500। ਦੱਸੋ ਜੀ, ਦੱਸੋ ਜੀ। 181 ਜੀ, 181 ਜੀ, 181 ਜੀ, 81 500 ਜੀ, 181 500 ਜੀ। 182 ਲਿਖੋ ਜੀ, 182 ਜੀ, ਖੁਸ਼ਪਿੰਦਰ ਸਿੰਘ।
183।
183 ਲਿਖੋ ਜੀ, ਨੈਬ ਸਿੰਘ 183 ਜੀ। 185 ਲਿਖੋ ਜੀ, ਖੁਸ਼ਪਿੰਦਰ ਸਿੰਘ, ਖੁਸ਼ਪਿੰਦਰ ਸਿੰਘ ਲਿਖੋ। ਖੁਸ਼ਪਿੰਦਰ ਸਿੰਘ 185 ਜੀ, 185 500 ਜੀ, 185 500, 185 500 ਜੀ। 186 ਲਿਖੋ ਜੀ, ਖੁਸ਼ਪਿੰਦਰ ਸਿੰਘ 185 ਜੀ, 186 ਸੌਰੀ, 186 500 ਜੀ, ਨੈਬ ਸਿੰਘ 186 500। ਦੱਸੋ ਜੀ, ਲਾਉਣਗੇ ਕਿ ਵੀਰੇ? 186 500 ਜੀ।
87 ਹੋ ਗਿਆ।
187 ਲਿਖੋ ਜੀ, ਖੁਸ਼ਪਿੰਦਰ ਸਿੰਘ 187 ਜੀ, 187 500, 187 500, 187 500 ਜੀ, 187 500 ਜੀ। ਇਸ ਤੋਂ ਉੱਪਰ ਲਾਉਣੀ ਹੈ ਜੀ? ਨੈਬ ਸਿੰਘ 185, 187 500 ਜੀ।
88 ਹੋ ਗਏ।
188 ਲਿਖੋ ਜੀ, ਖੁਸ਼ਪਿੰਦਰ ਸਿੰਘ 1,88,000 ਜੀ, 188 500 ਜੀ।
90,000।
190 ਲਿਖੋ ਜੀ, ਖੁਸ਼ਪਿੰਦਰ ਸਿੰਘ 1,90,000 ਜੀ, 190 500 ਜੀ।
ਪਰ ਰਹਿਣ ਦੇ।
1,90,500 ਰੁਪਏ ਨੈਬ ਸਿੰਘ ਜੀ, 1,90,500 ਜੀ, ਨੈਬ ਸਿੰਘ ਆਪਣੀ ਹੈ ਉਸ ਤੋਂ ਉੱਪਰ ਜੀ? 1,90,500। 191 ਜੀ, 191 500 ਜੀ। ਇੱਕ ਮਿੰਟ, ਸ਼ਾਂਤੀ।
ਕੰਮ ਪੂਰਾ ਹਟ ਗਿਆ। ਹਾਂ, ਪੂਰੀ ਖਿੱਚ ਕੇ ਰੱਖ ਲੱਭਿਆ। ਹੌਸਲਾ ਵੇ।
ਇੱਕ ਮਿੰਟ ਜੀ, ਚੁੱਪ। ਕਿੰਨੇ ਦੇ? ਨੈਬ ਸਿੰਘ 1,91,500 ਰੁਪਏ ਜੀ।
95 ਹੋ ਗਏ।
195 ਜੀ, ਖੁਸ਼ਪਿੰਦਰ ਸਿੰਘ 1,95,000 ਜੀ, 195 ਖੁਸ਼ਪਿੰਦਰ ਸਿੰਘ ਜੀ। ਇਸ ਤੋਂ ਉੱਪਰ ਹੈ ਜੀ ਚਾਹਵਣ ਕੋਈ? 195 ਖੁਸ਼ਪਿੰਦਰ ਸਿੰਘ ਜੀ, 195 500 ਜੀ।
ਚਲੋ ਜੀ।
1,95,500 ਜੀ।
ਉਹਦੇ ਕੋਲੇ ਜਾ ਬਾਈ ਦੇ ਕੋਲੇ ਹੋ। ਲੈ ਫੜ।
1,95,500 ਜੀ।
ਬੋਲੀ ਤਾਂ ਜਾਂਦੀ ਆ।
ਭਾਈ, ਸ਼ਾਂਤੀ, ਸ਼ਾਂਤੀ, ਸ਼ਾਂਤੀ। 1,95,500। 2 ਲੱਖ ਖੁਸ਼ਪਿੰਦਰ ਸਿੰਘ ਜੀ।
ਲੱਖੇ ਵੱਲੋਂ ਦੋ ਜੀ।
ਖੁਸ਼ਪਿੰਦਰ ਸਿੰਘ 2 ਲੱਖ ਜੀ। 2 ਲੱਖ ਤੋਂ ਉੱਪਰ। ਖੁਸ਼ਪਿੰਦਰ ਸਿੰਘ 2 ਲੱਖ ਜੀ, ਹੈ ਕੋਈ ਚਾਹਵਾਨ ਇਸ ਤੋਂ ਉੱਪਰ ਜੀ? ਖੁਸ਼ਪਿੰਦਰ ਸਿੰਘ 2 ਲੱਖ ਜੀ। ਖੁਸ਼ਪਿੰਦਰ ਸਿੰਘ 2 ਲੱਖ ਜੀ ਹੈ ਜੀ। ਬੋਲੀ ਟੁੱਟਣ ਲੱਗੀ ਆ ਜੀ, ਲਾਸਟ ਕਾਲ ਹੈ ਜੀ, ਇਹ ਤੋਂ ਬਾਅਦ ਕਾਲ ਨਹੀਂ ਦੇਣੀ। ਖੁਸ਼ਪਿੰਦਰ ਸਿੰਘ 2 ਲੱਖ ਰੁਪਏ ਜੀ ਹੈ ਉੱਪਰ? ਠੀਕ ਹੈ ਜੀ, ਆਓ ਸਾਈਨ ਕਰੋ ਜੀ।
ਵਧਾਈਆਂ ਵੀ ਵਧਾਈਆਂ ਸਾਰਿਆਂ ਨੂੰ।
ਖੁਸ਼ਪਿੰਦਰ ਸਿੰਘ ਨੇ ਵਧਾਈਆਂ ਲੱਖੇ ਨੂੰ ਜੀ। ਹਾਂਜੀ, ਆਦਾ ਸਾਡੇ ਪਿੰਡ ਦੇ ਨੇ ਲੈ ਲਿਆ ਜੀ ਟਰਾਲਾ, 2 ਲੱਖ ਰੁਪਏ ਚ ਆ ਵੜਿਆ ਜੀ। ਟਰਾਲਾ ਬਹੁਤ ਸੋਹਣਾ ਜੀ, ਚੰਗਾ। ਵਧਾਈਆਂ ਖੁਸ਼ਪਿੰਦਰ ਸਿੰਘ ਨੂੰ, ਲੱਖੇ ਨੂੰ। ਹਾਂਜੀ, ਬਹੁਤ ਚੰਗਾ ਹੋ ਗਿਆ ਜੀ। ਪਿੰਡ ਸਾਡੇ ਚ ਆ ਵੜਿਆ ਟਰਾਲਾ, ਬਹੁਤ ਚੰਗਾ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ ਜੀ। ਵਧਾਈਆਂ ਜੀ ਸਾਰਿਆਂ ਨੂੰ ਜੀ। ਹਾਂਜੀ, ਕੁਛ ਤਾਂ ਚੀਜ਼ ਪਿੰਡ ਦਾ ਨਹੀਂ। ਆ ਰੋਟਾਵੇਟਰ ਸੀ ਜੀ, ਇਹ ਲੈ ਗਏ ਉਹਨਾਂ ਦੇ, ਖਿੱਡਿਆਂ ਦੇ ਲੈ ਗਏ। ਹਾਂਜੀ, ਇਹ 42,000 ਦਾ ਵਿਕ ਗਿਆ ਜੀ।
ਠੀਕ ਹੈ ਜੀ।
ਇਹ 42,000 ਦਾ ਵਿਕ ਚੁੱਕਿਆ ਜੀ, ਖਿੱਡਿਆਂ ਹੀ ਲੈ ਗਏ। ਟਰਾਲਾ ਆਪਣੇ ਪਿੰਡ ਦੇ ਨੇ ਲੈ ਲਿਆ ਜੀ, ਬਹੁਤ ਚੰਗਾ ਹੋਇਆ ਜੋ ਸੰਦ ਸਾਡੇ ਪਿੰਡ ਦੇ ਵਿੱਚ ਰਹਿ ਗਿਆ ਜੀ। ਹਾਂਜੀ, ਚਲੋ।